ਮਾਨ ਸਾਹਿਬ ਤੁਸੀਂ ਕਹਦੇ ਹੁੰਦੇ ਸੀ ਬੇ ਸੱਥਾਂ ਚੋਂ ਸਰਕਾਰ ਚੱਲਿਆ ਕਰੂਗੀ ਸੱਥਾਂ ਚੋਂ ਸੱਥਾਂ ਤੋਂ ਮਤਲਬ ਪਿੰਡਾਂ ਦੇ ਚੌਕਾਂ ਤੋਂ ਪਿੰਡਾਂ ਦੀ ਸੱਥ ਮਤਲਬ ਆਮ ਮੰਦਾ ਸਰਕਾਰ ਚਲਾਊਗਾ ਉਹਦਾ ਕਹਿਣ ਦਾ ਮਤਲਬ ਇਹ ਸੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਅਸੀਂ ਇਹ ਕਰਦਾਂਗੇ ਅਸੀਂ ਉਹ ਕਰਦਾਂਗੇ ਉਹ ਕੂੜ ਪ੍ਰਚਾਰ ਕਰਿਆ ਮਤਲਬ ਅਸੀਂ ਤਾਂ ਨਾ ਜੇ ਸੱਚ ਪੁੱਛੋ ਤਾਂ ਤੁਹਾਨੂੰ ਐਕਸਪੋਜ਼ ਕਰਦੇ ਥੋਨੂੰ ਥੋੜੀ ਠੱਗੀ ਨੂੰ ਸਾਹਮਣੇ ਲਿਆਉਂਦੇ ਸਾਡੀ ਵੀ ਬੱਸ ਹੋਈ ਪਈ ਹੈ ਹਾਲਾਤ ਇਹ ਨੇ ਵੀ ਦਿਨ ਚੋਂ ਚਾਹੇ ਚਾਰ ਵਾਰ ਬੋਲੋ ਇੰਨੀ ਵਾਰ ਤੁਸੀਂ ਪੰਜਾਬ ਨੂੰ ਲੁੱਟਦੇ ਹੋ ਘਟੋ ਘਟ ਅੱਜ ਤਾਂ ਲੇਟੈਸਟ ਮੁੱਦਾ ਇਹ ਹੈ ਵੀ ਪੰਜਾਬ ਦੇ ਧੀਆਂ ਪੁੱਤਾਂ ਪੰਜਾਬ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਪੰਜਾਬੀਆਂ ਨੂੰ ਛੱਡ ਕੇ ਹੁਣ ਜੋਪੀ ਬਿਹਾਰ ਵਾਲੇ ਫੇਰ ਬਿਠਾਤੇ ਪੰਜਾਬ ਦੀਆਂ ਗੱਡੀਆਂ ਤੇ ਪਹਿਲਾਂ ਤਾਂ ਕੇਜਰੀਵਾਲ ਬੈਠਾ ਤੇ ਦਰਕੇਸ਼ ਪਾਟਕ ਵਿਵੇਕ ਕੁਮਾਰ ਰਾਘਵ ਚੱਡਾ ਪਤਾ ਹੀ ਨਹੀਂ ਕਿਹੜੀ ਕਿਹੜੀ ਲਾਈਨ ਹੈ ਅੱਜ ਚੇਅਰਮੈਨਾਂ ਦੀ ਲਿਸਟ ਆਈ ਜਿਦੇ ਚ ਮੈਂ ਪੜ ਰਿਹਾ ਤਾਂ ਕਿ ਪੰਜਾਬ ਪ੍ਰਦੂਸ਼ਣ ਬੋਰਡ ਦੀ ਚੇਅਰਪਰਸਨ ਦਿੱਲੀ ਆਪ ਯੂਨਿਟ ਦੀ ਸਲਾਹਕਾਰ ਤੇ ਕੇਜਰੀਵਾਲ ਦੀ ਸਕੱਤਰਾ ਰੀਨਾ ਗੁਪਤਾ ਲੋ ਜੀ ਕੇਜਰੀਵਾਲ ਦੀ ਸਕੱਤਰ ਪੰਜਾਬ ਦੇ ਪ੍ਰਦੂਸ਼ਣ ਬੋਰਡ ਦੀ ਚੇਅਰਮੈਨ ਹੈ ਟੌਪ ਦਾ ਮਤਲਬ ਇਹ ਉਹ ਚੇਅਰਮੈਨ ਨਹੀਂ ਹੈ ਜਿਹੜੀ ਇੱਕ ਨੰਬਰ ਵਾਲੀ ਜਿਹੜੀ ਆਪਾਂ ਕਹਿੰਦੇ ਆ ਕਿ ਟੌਪ ਵਾਲੀ ਤੇ ਦੂਜੀ ਦੂਜੀ ਹੈਗੀ ਹੈ ਕਿ ਪੰਜਾਬ ਦੇ ਉਦਯੋਗਿਕ ਵਿਕਾਸ ਬੋਰਡ ਦੇ ਚੇਅਰਮੈਨ ਲਾ ਤੇ ਦੀਪਕ ਚੋਹਾਨ ਤੇ ਦੀਪਕ ਚੋਹਾਨ ਉਹ ਆ ਵੀ ਸੰਦੀਪ 파ਟਕ ਦਾ ਪੀਏ ਐ ਪਹਿਲਾਂ ਤਾਂ ਸੰਦੀਪ 파ਟਕ ਨੂੰ ਇਥੋਂ ਰਾਸਵਾ ਮੈਂਬਰੀ ਦਿੱਤੀ ਮੁੜ ਕੇ ਦੁਆਰਾ ਉਹਦੇ ਪੀਏ ਨੂੰ ਹੁਣ ਲਾਤੀਆ ਇੰਡਸਟਰੀ ਦਾ ਪੂਰੀ ਦਾ ਵੀ ਇੰਡਸਟਰੀ ਚੇਅਰਮੈਨ ਉਹਨਾਂ ਇੰਡਸਟਰੀ ਦਾ ਚੇਅਰਮੈਨ ਵੀ ਉਹਨਾਂ ਦਾ ਪ੍ਰਦੂਸ਼ਣ ਬਰੋਡ ਦਾ ਚੇਅਰਮੈਨ ਵੀ ਉਹਨਾਂ ਦਾ ਮੁੱਖ ਮੰਤਰੀ ਦਾ ਵਿੱਤੀ ਸਲਾਹਕਾਰ ਵੀ ਉਹਨਾਂ ਦਾ ਮਤਲਬ ਬਣਕ ਹੀ ਰਿਹਾ ਪੰਜਾਬ ਦਾ ਮੇਰੀ ਆਮ ਆਦੀ ਪਾਰਟੀ ਦੇ ਉਹਦੇ ਧਾਰਾ ਨੂੰ ਜਾਂ ਜਿਹੜੇ ਵਿੱਚ ਹਲੇ ਵੀ ਝੰਡਾ ਚੱਕੀ ਫਿਰਦੇ ਨੇ ਜਾਂ ਹਲੇ ਵੀ ਜਿਨ੍ਹਾਂ ਦੇ ਬਦਲਾਅ ਵਾਲਾ ਕੀੜਾ ਮਤਲਬ ਵੱਡਿਆ ਹੋਇਆ ਗੁੱਸਾ ਨਾ ਕਰਿਓ ਮੇਰੀ ਗੱਲ ਦਾ ਪਰ ਯਾਰ ਤੁਸੀਂ ਤਾਂ ਕਹਿੰਦੇ ਸੀ ਦਬਦਾ ਕਿੱਥੇ ਐ ਤੇਰੇ ਯਾਰ ਨੂੰ ਦਬੜਨ ਨੂੰ ਫਿਰਦੇ ਸੀ ਦਬਦਾ ਕਿੱਥੇ ਐ ਹੁਣ ਹੁਣ ਗਾਣਾ ਲਾ ਕੇ ਨੱਚ ਕੇ ਦਿਖਾਓ ਬਿੱਤਰੋ ਕਿ ਦਬਦਾ ਕਿੱਥੇ ਜਾਂਦਾ ਹੁਣ ਤੁਹਾਨੂੰ ਪੰਜਾਬੀ ਦੱਸਾਂਗੇ ਕਿ ਦਵਿਆ ਨਹੀਂ ਤਾਂ ਪਤੰਦਰ ਲੰਬਾ ਪਿਆ। ਲੱਖ ਲਾਣ ਤੇ ਆ। ਭਗਵੰਤ ਮਾਨਸਿਆ। ਲੱਖ ਲਾਣਤ। ਕਿਹੜਾ ਮੂੰਹ ਲੈ ਕੇ ਅੱਗੇ ਮਤਲਬ ਪੰਜਾਬ ਚ ਜਾਏਗਾ। ਰੋ 8 18 20 ਮਹੀਨੇ ਦੀ ਕਹਾਣੀ ਰਹਗੀ ਸਾਰੀ। ਮਤਲਬ 27 ਦੇ ਵਿੱਚ ਇਲੈਕਸ਼ਨ ਹੈ ਫਰਵਰੀ ਚ। ਮਾਰਚ, ਅਪ੍ਰੈਲ, ਮਈ ਤਿੰਨ ਮਹੀਨੇ ਕੱਢਦੇ 24 ਚੋਂ 19 ਮਹੀਨੇ ਦੀ ਸਰਕਾਰ ਆ ਤਰੀ ਕੁੱਲ। ਤੇ 3-4 ਮਹੀਨੇ ਪਹਿਨਾ ਚੋਣਾ ਵਾਲਾ ਮਹੌਲ ਬਣ ਜਾਂਦਾ 2 ਮਹੀਨੇ ਇਲੈਕਸ਼ਨ ਨਾ ਉਸ ਤੱਕ ਕੁੱਲ ਮਿਲਾ ਕੇ 12-15 ਮਹੀਨੇ ਦੀ ਤੇਰੇ ਕੋਲ ਮੁੱਖ ਮੰਤਰੀ ਦੀ ਕੁਰਸੀ ਆ ਤੇ ਉਹ じゃ ਕਿਹੜੀ ਤੇਰੀ ਨਸ ਦੱਬੀ ਹੋਈ ਉਹਨਾਂ ਨੇ ਵੀ ਜਿਹੜਾ ਤੇ ਤੂੰ ਜਮੇ ਚੂਹ ਨਹੀਂ ਕਰ ਰਿਹਾ ਸੀ ਵੀ ਨਹੀਂ ਬਟ ਰਿਹਾ ਤੇ ਪੰਜਾਬੀ ਠੀਕ ਆ ਚੁੱਪ ਜਾ ਕਰੀ ਦੇਖਦਾ ਰਹੇ ਨੇ ਪਰ ਮੰਜੀ ਠੋਕਣਗੇ ਟਕਾ ਕੇ ਦੱਬ ਕੇ ਬੋਲੋ ਯਾਰ ਦੱਬ ਕੇ ਬਾ ਚੱਕੋ ਜਿਹੜੇ ਬੋਲ ਸਕਦੇ ਆ ਬੋਲੋ ਜਿਹੜੇ ਠੋਕ ਸਕਦੇ ਆ ਠੋਕੋ ਮਤਲਬ ਹੁਣ ਆਪਣੀ ਜ਼ਮੀਰ ਇੰਨੀ ਤਾਂ ਮਰਨੀ ਗਈ ਕਿ ਦਿੱਲੀ ਸਿੱਧਾ ਹੀ ਲੁੱਟ ਕੇ ਲੈ ਕੇ ਜਾ ਰਹੀ ਹੈ ਪੰਜਾਬ ਨੂੰ ਤੇ ਆਪਾਂ ਬੋਲੀਏ ਨਾ ਉਹ 15 18 ਮਹੀਨੇ ਰਹਿ ਗਏ ਕੁਝ ਨਹੀਂ ਕਰ ਸਕਦੇ ਤੁਹਾਡਾ ਇਹ ਆ ਜਿਹੜੇ ਤੁਸੀਂ ਚੇਅਰਮੈਨੀਆਂ ਦੇ ਲਾਲਚਾਂ ਦੇ ਵਿੱਚ ਜਿਹੜੇ ਤੁਸੀਂ ਮੁੱਖ ਮੰਤਰੀ ਜੀ ਭਗਵੰਤ ਮਾਨ ਦੀ ਵੀ ਗੱਲ ਕਰੀਏ ਤਾਂ 15 18 ਮਹੀਨੇ ਦੀ ਹੁਣ ਮੁੱਖ ਮੰਤਰੀ ਪਿੱਛੇ ਤੋਂ ਪੰਜਾਬੀਆਂ ਨੂੰ ਨਾ ਵੇਚ ਪਤਾ ਤੈਨੂੰ ਵੀ ਆ ਕਿ ਪਾਣਾ ਵਰਤ ਗਿਆ ਪਤਾ ਤਾਂ ਨਹੀਂ ਵੀ ਪਾਣਾ ਵਰਤ ਗਿਆ ਹਲੋ ਸ਼ਿਕਾਜੀ ਮੈਂ ਕਰਦਾ ਹੀ ਲਿਆ ਹੋਇਆ ਵਸ ਮੈਂ ਤੇ ਕਹਿਣ ਦਾ ਮਤਲਬ ਇਹ ਹੈ ਵੀ ਹੁਣ 18 ਮਹੀਨੇ ਦੀ ਮੁੱਖ ਮੰਤਰੀ ਪਿੱਛੇ ਦਿੱਲੀ ਅੱਗੇ ਲੰਬਾ ਪਿਆ ਲੰਬਾ ਦਬਦਾ ਕਿੱਥੇ ਆ ਹਣ ਹੱਥ ਬੰਨ ਕੇ ਬੇਨਤੀ ਆ ਗਾਣਾ ਨਾ ਲਾਈ ਦੁਬਾਰਾ ਹੁਣ ਕਿ ਤੇਰੇ ਯਾਰ ਨੂੰ ਦਵਨ ਨੂੰ ਫਿਰਦੇ ਸੀ ਦਬਦਾ ਕਿੱਥੇ ਆ ਮਾਨਸਿਆ ਦਾ ਲਾਜ ਲਾਤੀ ਬੜੇ ਚਾਹ ਦੇ ਨਾਲ ਕਿਉਂਕਿ ਕੇਜਰੀਵਾਲ ਰਾਗ ਉਹ ਚੱਡਾ ਅਤਰਕੇਸ਼ ਪਾਟਕ ਵਿਵਕ ਕੁਮਾਰ ਹੋਰ ਪਤ ਨਹੀਂ ਦੁੱਕੀ ਤਿੱਕੀ ਕਿਹੜੇ ਲੂਂਗ ਲਾਣਾ ਇੱਥੋਂ ਸਾਰਾ ਦਿੱਲੀ ਤੋਂ ਹਾਰ ਕੇ ਇੱਥੇ ਸਰਕਾਰੀ ਕੋਠੀਆਂ ਸਰਕਾਰੀ ਗੱਡੀਆਂ ਦੇ ਨਜ਼ਾਰੇ ਲੈ ਰਿਆ ਉਹਨਾਂ ਨਾਲ ਕਾਹਦਾ ਲੰਮਾ ਸਾਡਾ ਯਾਰ ਉਹਨਾਂ ਨਾਲ ਕੋਈ ਲੰਮਾ ਨਹੀਂ ਉਹ ਲੰਮਾ ਤੇ ਲਾਹਣਤ ਉਹ ਭਗਵੰਤ ਮਾਨਸਾ ਤੈਨੂੰ ਆ ਇਹਨਾਂ ਨੇ ਕੁਝ ਨਹੀਂ ਜਾਣਿਆ ਇਹਨਾਂ ਨੇ ਪਾਰ ਜਾਣਾ ਦਿੱਲੀ ਮੁੜ ਕੇ ਸ਼ੰਭੂ ਤੇ ਗਾਣਾ ਨਹੀਂ ਉਹਨਾਂ ਨੇ ਕਦੇ ਆਉਣਾ ਜ਼ਿੰਦਗੀ 'ਚ ਪਰ ਲਾਂਭੇ ਤੈਨੂੰ ਪਹਿਣੇ ਨੇ ਲਾਹਣਤਾ ਤੈਨੂੰ ਪਹਿਣੀਆਂ ਨੇ ਸਾਰੀ ਉਮਰ ਲੋਕਾਂ ਨੇ ਗਾਣਾ ਤੈਨੂੰ ਕੱਢਣੀਆਂ ਨੇ ਤੇ ਸਾਰੀ ਉਮਰ ਲੋਕਾਂ ਦੇ ਮੂੰਹ ਮੱਥੇ ਲੱਗਣੇ ਹੋਗਾ ਤੂੰ ਨਹੀਂ ਰਹਿਣਾ ਕਿਉਂਕਿ ਜਿਹੜੇ ਸਾਹ ਨਾਲ ਦੋਏ ਹੱਥੀ ਤੂੰ ਲਟਾਉਣ ਲੱਗਿਆ ਵਾ ਦਿੱਲੀ ਨੂੰ ਜਾਂ ਫਿਰ ਤੈਨਨੇ ਵੀ ਸੋਚ ਲਿਆ ਕਿ ਹੁਣ ਜੋ ਕਰਦ ਨੇ ਕਰਨ ਦੇ ਹੁਣ ਜੋ ਸਿਮਰਾ ਮੈਂ ਵੀ ਹੁਣ ਤਾਂ ਮਤਲਬ ਉਹ ਕੰਮ ਹੋਇਆ ਪਿਆ ਜਿਵੇਂ ਕਹਿੰਦੇ ਨੇ ਆਪੋ ਧਾਪੀ ਪੈ ਗਈ ਇੱਕ ਕਹਾਵਤ ਆ ਪੰਜਾਬੀਆਂ ਦੀ ਕਿ ਆਪੋ ਧਾਪੀ ਪੈ ਗਈ ਮਤਲਬ ਆਪੋ ਧਾਪੀ ਪਈ ਪਈ ਆ ਕਿ ਜਿੱਦੋਂ ਜਿਵੇਂ ਲੁੱਟ ਹੁੰਦਾ ਲੁੱਟ ਲੋ ਜਿੱਦੋਂ ਜਿਵੇਂ ਲੁੱਟ ਹੁੰਦਾ ਲੁੱਟ ਲੋ ਪੰਜਾਬੀਆਂ ਨੂੰ ਛੱਡ ਕੇ ਆ ਦਿੱਲੀ ਵਾਲਿਆਂ ਦੇ ਜੁਪੀ ਵਾਲਿਆਂ ਨੂੰ ਮਤਲਬ ਇੱਥੇ ਪੰਜਾਬ ਦੀਆਂ ਟੌਪ ਦੀਆਂ ਚੇਅਰਮੈਨੀਆਂ ਦੇ ਕੇ ਕੁਰਸੀਆਂ ਦੇ ਕੇ ਕਾਰਾਂ ਦੇ ਕੇ ਕੋਠੀਆਂ ਦੇ ਕੇ ਤੇ ਸਾਡੇ ਸਿਰ ਤੇ ਰਾਜ ਕਰਨ ਵਾਸਤੇ ਭਗਵੰਤ ਮਾਨ ਸਾਹਿਬ ਜਿਹੜੇ ਬੰਦੇ ਬਿਠਾਏ ਨੇ ਲੱਖ ਲੱਖ ਲਾਹਣ ਤੇ ਤੈਨੂੰ ਪੰਜਾਬੀਆਂ ਨੂੰ ਬੇਨਤੀ ਆ ਕਿ ਮਾੜੀ ਮੁੱਟੀ ਅਣਖ ਨੂੰ ਜਗਾ ਲਓ ਬੋਲੋ ਦੱਬ ਕੇ ਠੋਕੋ ਜੇ ਤੁਸੀਂ ਸਿਰਫ ਦੇਖੀ ਜਾਓਗੇ ਇਹ ਆਪਣੀ ਨਸਲ ਤੇ ਫਸਲ ਦੀ ਬਰਬਾਦੀ ਕਰ ਰਹੇ ਨੇ ਆਪਣੀ ਆਉਣ ਵਾਲੀ ਪਨੀਰੀ ਦੀ ਬਰਬਾਦੀ ਕਰ ਰਹੇ ਨੇ ਆਪਣੇ ਆਉਣ ਵਾਲੇ ਫਿਊਚਰ ਦੀ ਬਰਬਾਦੀ ਕਰ ਰਹੇ ਨੇ ਕਿਉਂਕਿ ਪੰਜਾਬ ਚੱਪਾ ਰਹਿਣਾ ਇਹਨਾਂ ਨਾਟ ਜੜੇ ਨਾਲ ਇਹਨਾਂ ਦੀ 15 18 ਮਹੀਨੇ ਦੀ ਵੈਲਿਡਿਟੀ ਆ ਸੋ ਜਿਹੜੇ ਇਹ ਅੱਜ ਵਾਲਾ ਕਾਰਨਾਮਾ ਹੋਇਆ ਵੈਸੇ ਤਾਂ ਕੋ ਨਵਾਂ ਨਹੀਂ ਹੋਇਆ ਪਹਿਲਾਂ ਵੀ ਇਹ ਕਾਰਨਾਮਾ ਤਾਂ ਸਰਕਾਰ ਬਣਨ ਤੋਂ ਬਾਅਦ ਤੋਂ ਰਾਸ਼ਟ੍ਰ ਮੈਂਬਰ ਲਾਇਸੈਂਸ ਉਦੋਂ ਹੀ ਸ਼ੁਰੂ ਹੋ ਗਏ ਸੀ ਸੋ ਇਹ ਕਾਰਨਾਮੇ ਜਾਰੀ ਵੀ ਰਹੇ ਨੇ ਕਿੰਨੀਆਂ ਪ੍ਰਾਈਵੇਟ ਨੌਕਰੀਆਂ ਅਧਾ ਸੈਕਟਰੀਟ ਇਹਨਾਂ ਨੇ ਭਰਿਆ ਪਿਆ ਦਿੱਲੀ ਵਾਲਾ ਨਾਲ ਪਰ ਇਹਦਾ ਜਵਾਬ ਦੇਣਗੇ ਸਰੂਪ ਪੰਜਾਬੀ ਤੇ ਦੇਣਗੇ ਵੀ ਠੋਕੇ ਅੱਜ ਹਾਲਾਤ ਇਹ ਨੇ ਕਿ ਟਰਾਲੀ ਚੋਰ ਟਰਾਲੀ ਚੋਰ ਕਹਿ ਕੇ ਲੋਕ ਪਿੰਡਾਂ ਜੀ ਇਹਨਾਂ ਨੂੰ ਵੜਨਦੇ ਰਹੇ ਹਾਲਾਤ ਇਹ ਹੋ ਜੇ ਨੇ ਲੱਕ ਲਾਣ ਤੇ ਯਾਰ ਜਿਹੜਾ ਤੂੰ ਦਿੱਲੀ ਅੱਗੇ ਸਰੈਂਡਰ ਕਰਕੇ ਆਪਣੇ ਆਪ ਨੂੰ ਦਿੱਲੀ ਅੱਗੇ ਬਿਲਕੁਲ ਝੁਕਾ ਲਿਆ ਕਿ ਜੋ ਮਰਜ਼ੀ ਪੰਜਾਬ ਨੂੰ ਲੁੱਟ ਲੋ ਉਲਾਂਬੇ ਤੇ ਲਾਣਤਾ ਤੇ ਲੱਖ ਲੱਖ ਇਹ ਭਗਵੰਤ ਮਾਨ ਨੂੰ ਨੇ ਕਿਉਂਕਿ ਦਿੱਲੀ ਆਣ ਨਾਲ ਕਾਹਦਾ ਗੁੱਸਾ ਉਹ ਤਾਂ ਹੈ ਹੀ ਤੜ ਵੀ ਨਹੀਂ ਉਹ ਤਾਂ ਲੁੱਟਣ ਹੀ ਆਏ ਨੇ ਲੁੱਟ ਕੇ ਨਿਆ ਰਹੇ ਨੇ ਸਾਡੇ ਮੋਢੇ ਤੇ ਭਗਵੰਤ ਮਾਨ ਦੇ ਮੋਢੇ ਤੇ ਰੱਖ ਕੇ ਪੰਜਾਬ ਨੂੰ ਲੁੱਟ ਰਹੇ ਨੇ ਤੇ ਮਾਨ ਪਤਾ ਨਹੀਂ ਕਿਹੜਾ ਮੂੰਹ ਲੈ ਕੇ ਉਹ ਪੰਜਾਬ ਦੇ ਵਿੱਚ ਜਾਊਗਾ ਲੱਖ ਲੱਖ ਲਾਣ ਦਾ